ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਭਾਰਤ ਦੀਆਂ ਜਿਹੜੀਆਂ ਸਰਕਾਰਾਂ ਹਜੇ ਤੱਕ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣ 'ਚ ਨਾਕਾਮ ਰਹੀਆਂ।
ਜੇ ਸੈਂਟਰ ਨਹੀਂ ਕੁਝ ਕਰਦਾ, ਪੰਜਾਬ ਸਰਕਾਰ ਨੂੰ ਤਾਂ ਘੱਟੋ ਘੱਟ ਸੋਚਣਾ ਚਾਹੀਦਾ ਵੀ ਸੈਂਟਰ ਤੇ ਮਾੜਾ ਮੋਟਾ ਦਬਾਅ ਬਣਾਉਣ, ਵੀ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦਿਵਾਉਣ। ਅੱਜ ਕੱਲ੍ਹ ਤਾਂ ਬਸ ਸੋਸ਼ਲ ਮੀਡੀਆ ਦਾ ਟਾਈਮ ਚੱਲਿਆ ਹੋਇਆ ਹੈ। ਅਗਲਾ ਜਾਂ ਬੰਨ੍ਹ ਕੇ ਪੱਗ, ਦੇ ਕੇ ਮੁੱਛਾਂ ਨੂੰ ਵੱਟ ਵੀ ਦੁਬਾਰਾ ਕਹਿੰਦਾ ਫਿਰ ਮੈਨੂੰ ਭਗਤ ਸਿੰਘ ਨੂੰ ਫੇਰ ਆਉਣਾ ਪੈਣਾ ਹੈ। ਉਹ ਫਿਰ ਤਾਂ ਤਾਂ ਹੀ ਆਊਗਾ ਨਾ ਜੇ ਤੁਸੀਂ ਕੁਝ ਕਰੋਗੇ।
ਜੱਗਾ ਜੀ, ਜੇ ਗੱਲ ਕਰੀਏ, ਵੱਡੇ ਵੱਡੇ ਜਿਹੜੇ ਪੋਲੀਟੀਕਲ ਬੰਦੇ ਵੱਡੇ ਵੱਡੇ ਭਾਸ਼ਣ ਦਿੰਦੇ ਆ ਇੱਥੇ ਸਮਾਰਕਾਂ ਤੇ ਆ ਕੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਵੀ ਅੱਜ ਅਸੀਂ ਰੋਜ਼ ਹੀ ਦੇਖਦੇ ਹਾਂ, ਅੱਜ ਕੀ ਹਰ ਵਾਰੀ ਦੇਖਦੇ ਹਾਂ, ਆਂਦੇ ਆ ਉਰੇ ਆਪਦੀਆਂ ਫੋਟੋਆਂ ਖਿਚਾਈਆਂ, ਕੋਈ ਕੁਝ ਨਹੀਂ ਕਰਨਾ।
ਪਰ ਆਪਣੀਆਂ ਜਿਹੜੀਆਂ ਭਾਰਤ ਦੇਸ਼ ਦੀਆਂ ਸਰਕਾਰਾਂ ਹੈ, ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਿਲਕੁਲ ਹੀ ਮੰਦਭਾਗੀ ਗੱਲ ਹੈ। ਪਰ ਭਾਰਤ ਸਰਕਾਰ ਨੇ ਵੀ ਨਹੀਂ ਮਤਲਬ ਵੀ ਇਹਦੇ ਤੇ ਕੋਈ ਉਪਰਾਲਾ ਕੀਤਾ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ।
ਇਹ ਜੀ ਸਾਡੇ ਦੇਸ਼ ਦੀ ਤਰਾਸਦੀ ਹੈਗੀ ਵੀ ਬਹੁਤ ਹੀ ਜਿਹੜੇ ਰਾਜਨੀਤਿਕ ਲੋਕ ਆ, ਉਹ ਗੰਦੀਆਂ ਚਾਲਾਂ ਚੱਲਦੇ ਹੈਗੇ।
देश को आजाद करने में अहम भूमिका सरदार भगत सिंह, राजगुरु जी, सुखदेव जी का रहा है, तभी हमारा देश आज स्वतंत्र हुआ है।
ਭਾਰਤ ਦੇਸ਼ ਦੀਆਂ ਸਰਕਾਰਾਂ ਹੈ, ਹਜੇ ਤੱਕ ਸਾਡੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ, ਕੀ ਕਹਿਣਾ ਚਾਹੋਗੇ?
देखिए, दुर्भाग्यपूर्ण है, मैं यही
ਭਾਰਤ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਜਿਹੜੀ ਇਹ ਆਜ਼ਾਦੀ ਇਹ ਮਿਲੀ ਨਹੀਂ ਆਪਾਂ ਨੂੰ।
ਸ਼ਹੀਦਾਂ ਦੀਆਂ ਸੋਚਾਂ ਸਨ ਵੀ ਉਹਨਾਂ ਦੀਆਂ ਲੀਹਾਂ ਤੇ ਸੱਚੇ ਦਿਲੋਂ ਚੱਲਿਆ ਜਾਵੇ, ਡਰਾਮੇ ਨਾ ਕੀਤੇ ਜਾਣ। ਹਰੇਕ ਇਨਸਾਨ ਦੀ ਸੋਚ ਬਦਲੂਗੀ ਤਾਂ ਜਿਹੜਾ ਭਾਰਤ ਹੈ ਇੱਕ ਸਹੀ ਆਜ਼ਾਦੀ ਮਾਣ ਸਕੂਗਾ।
ਸਰਕਾਰ ਬਣਨ ਤੋਂ ਪਹਿਲਾਂ ਭਾਵੇਂ ਕੋਈ ਵੀ ਹੈ, ਭਾਵੇਂ ਸੈਂਟਰ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ, ਲੋਕਾਂ ਨੂੰ ਇਹੋ ਜਿਹੇ ਲੋਲੀਪੌਪ ਦਿੰਦੇ ਨੇ ਕਿ ਲੋਕ ਮੌਕੇ ਤੇ ਆ ਕੇ ਗੁੰਮਰਾਹ ਹੋ ਜਾਂਦੇ ਨੇ। ਸਰਕਾਰ ਬਣਨ ਤੋਂ ਬਾਅਦ ਕੋਈ ਵੀ ਕਿਸੇ ਵੱਲ ਧਿਆਨ ਨਹੀਂ ਦਿੰਦਾ। ਮੈਂ ਨੌਜਵਾਨ ਪੀੜ੍ਹੀ ਨੂੰ ਕਹੂੰਗਾ ਕਿ ਸਰਕਾਰਾਂ ਨੇ ਕੁਝ ਨਹੀਂ ਕਰਨਾ, ਆਪਾਂ ਨੂੰ ਆਪ ਹੀ ਕਰਨਾ ਪਊਗਾ। ਤੇ ਮਨੋਜ ਜੀ ਨੇ ਸਾਨੂੰ ਪੁੱਛਿਆ ਕਿ ਇੰਨਾ ਟਾਈਮ ਹੋ ਗਿਆ ਵੀ ਜਿਹੜੀਆਂ ਸਾਡੇ ਦੇਸ਼ ਦੇ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਆ, ਉਹਨਾਂ ਨੂੰ ਸ਼ਹਾਦਤ ਦਾ ਦਰਜਾ ਅੱਜ ਤੱਕ ਕਿਉਂ ਨਹੀਂ ਦਿੱਤਾ ਗਿਆ? ਤਾਂ ਰਾਜਨੀਤੀ ਬਹੁਤ ਵੱਡੀ ਇਹ ਹੁੰਦੀ ਹੈ, ਸਾਜ਼ਿਸ਼ ਹੁੰਦੀ ਹੈ ਇਹਨਾਂ ਦੀ।
ਨਾਲ ਨਾਲ ਜਿਹੜਾ ਪਹਿਲਾਂ ਤੁਸੀਂ ਇਹ ਵਿਸ਼ਾ ਪ੍ਰੋਫੈਸਰ ਜੀ ਦਾ ਬਹੁਤ ਕੀਤਾ, ਇਹ ਹਰ ਬੰਦਾ ਪੱਤਰਕਾਰ ਸ਼ਾਇਦ ਨਾ ਚੁੱਕੇ ਗੱਲ ਅੱਜ ਦੀ ਡੇਟ 'ਚ। ਕਿਸੇ ਵੀ ਮੈਂ ਕਿਹਾ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸ਼ਹੀਦ ਦਾ ਦਰਜਾ ਕਿਤੇ ਬੋਲੇ ਹੀ ਨਹੀਂ ਗਿਆ ਵੀ ਸ਼ਹੀਦ ਦਾ ਦਰਜਾ ਸੀ ਦਿੱਤਾ ਗਿਆ ਇਹਨੂੰ।
ਰਾਜਨੀਤੀ ਕੱਲੀ ਵੋਟ ਰਾਜਨੀਤਿਕ ਨਾ ਰੱਖਣ। ਸ਼ਹੀਦ ਭਗਤ ਸਿੰਘ ਨੂੰ ਉਹਦੀ ਮਿੱਟੀ ਤੇ ਜਾ ਕੇ ਚੱਕ ਕੇ ਸਹੁੰ ਖਾਣੀ ਵੀ ਸ਼ਹੀਦ ਭਗਤ ਸਿੰਘ ਦੇ ਸੋਚ ਤੇ ਅਸੀਂ ਚੱਲਾਂਗੇ, ਉਸ ਤਰ੍ਹਾਂ ਦੇ ਲੋਕ ਜਿਹੜੇ ਹੈ ਜਾਂ ਕੋਈ ਲੀਡਰ ਆ, ਉਹ ਗੁੰਮਰਾਹ ਕਰ ਰਹੇ ਆ।
ਜੈ ਹਿੰਦ, ਜੈ ਭਾਰਤ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਗਤ ਸਿੰਘ ਨੂੰ ਲਾਲ ਸਲਾਮ, ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਸੁਖਦੇਵ ਜੀ ਨੂੰ ਲਾਲ ਸਲਾਮ, ਰਾਜਗੁਰੂ ਜੀ ਨੂੰ ਲਾਲ ਸਲਾਮ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
शहीदों की चिताओं पर हर वर्ष लगेंगे मेले, वतन पर मिटने वालों का यही बाकी निशां होगा। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Bharat Di Awaaz। ਇਸ ਟਾਈਮ ਆਰੀਆ ਸਮਾਜ ਚੌਕ ਸ਼ਹੀਦ ਆਜ਼ਮ ਭਗਤ ਸਿੰਘ ਪਾਰਕ ਵਿੱਚ ਮੌਜੂਦ ਹਾਂ। ਗੱਲਬਾਤ ਕਰਾਂਗੇ ਅੱਜ ਬਠਿੰਡਾ ਦੇ ਲੋਕਾਂ ਨਾਲ ਇਸ ਸ਼ਹੀਦੀ ਦਿਹਾੜੇ ਬਾਰੇ। ਦੋਸਤੋ, ਤੁਹਾਨੂੰ ਇਹ ਵੀ ਦੱਸ ਦਈਏ ਕਿ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਸਰਕਾਰਾਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਤਾਂ ਜ਼ਰੂਰ ਕਰਦੀਆਂ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਸ਼ਹੀਦਾਂ ਨੂੰ ਹਜੇ ਤੱਕ ਸਾਡੀਆਂ ਭਾਰਤ ਦੀਆਂ ਸਰਕਾਰਾਂ ਹਜੇ ਤੱਕ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ। ਆਓ ਫਿਰ ਇਸ ਵਿਸ਼ੇ ਨੂੰ ਲੈ ਕੇ ਕਰਦੇ ਹਾਂ ਗੱਲਬਾਤ ਬਠਿੰਡਾ ਦੇ ਲੋਕਾਂ ਨਾਲ। ਇਸ ਟਾਈਮ ਆਰੀਆ ਸਮਾਜ ਚੌਂਕ ਬਠਿੰਡਾ ਵਿੱਚ ਮੌਜੂਦ ਹੈ। ਸਹਾਰਾ ਜਨਸੇਵਾ ਦੇ ਸਾਡੇ ਨਾਲ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੱਗਾ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹਾਂ।
ਜੱਗਾ ਜੀ, ਜੇ ਗੱਲ ਕਰੀਏ, ਦੇਖੋ ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਚੁੱਕੇ ਨੇ, ਨੇਤਾਗਣ ਆਉਂਦੇ ਨੇ, ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ ਆਪਣੇ ਸ਼ਹੀਦਾਂ ਨੂੰ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਭਾਰਤ ਦੀਆਂ ਜਿਹੜੀਆਂ ਸਰਕਾਰਾਂ ਹਜੇ ਤੱਕ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣ 'ਚ ਨਾਕਾਮ ਰਹੀਆਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਜੇ ਅਸੀਂ ਅੱਜ ਇਸ ਮੁਕਾਮ ਤੇ ਖੜੇ ਹਾਂ, ਇਸ ਥਾਂ ਤੇ ਖੜੇ ਹਾਂ, ਤਾਂ ਇਹਨਾਂ ਦੀ ਸ਼ਹੀਦੀ ਕਰਕੇ ਖੜੇ ਹਾਂ।
ਜੇ ਸੈਂਟਰ ਨੇ ਕੁਝ ਕਰਦਾ, ਪੰਜਾਬ ਸਰਕਾਰ ਨੂੰ ਤਾਂ ਘੱਟੋ ਘੱਟ ਸੋਚਣਾ ਚਾਹੀਦਾ ਵੀ ਸੈਂਟਰ ਤੇ ਮਾੜਾ ਮੋਟਾ ਦਬਾਅ ਬਣਾਉਣ ਵੀ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦਿਵਾਉਣ। ਅਸੀਂ ਪਿਛਲੇ 30 ਸਾਲ ਤੋਂ ਜਿਹੜਾ ਕਿ ਤੁਸੀਂ ਭਗਤ ਸਿੰਘ ਸਮਾਰਕ ਦੇਖ ਰਹੇ ਹੋ, ਇਹ ਅਸੀਂ ਸਾਂਭਿਆ ਹੋਇਆ ਹੈ, ਜਿਹੜੀ ਕਿ ਇਹਦੀ ਦੇਖ ਰੇਖ, ਜਿਹੜੀ ਹਰ ਇੱਕ ਚੀਜ਼ ਅਸੀਂ ਆਪ ਕਰਦੇ ਹਾਂ। ਆ ਹੁਣੇ ਹੀ 2-3 ਦਿਨ ਪਹਿਲਾਂ ਅਸੀਂ ਉਰੇ ਮੱਛੀ ਮੋਟਰ ਲਵਾ ਕੇ ਹਟੇ ਹਾਂ। ਜਿਹੜੀਆਂ ਤੁਸੀਂ ਉੱਪਰ ਲਾਈਟਾਂ ਦੇਖ ਰਹੇ ਹੋ, ਇਹ ਲਾਈਟਾਂ ਵੀ ਅਸੀਂ ਆਪ ਲਵਾ ਕੇ ਹਟੇ ਹਾਂ। ਕਿ ਸਰਕਾਰਾਂ ਨੂੰ ਇੰਨਾ ਕੁ ਤਾਂ ਚਾਹੀਦਾ ਹੈ ਵੀ ਰੂਟੀਨ ਨਾਲ ਜਿਹੜਾ ਕਿ ਇਹਦਾ ਕਿ ਸਮਾਰਕ ਦਾ ਧਿਆਨ ਰੱਖਿਆ ਜਾਵੇ, ਜਿਹੜੇ ਕਰਨੇ ਕੰਮ ਉਹ ਕੀਤੇ ਜਾਣ ਉਰੇ। ਉਦੋਂ ਤੱਕ ਕਿ ਅਸੀਂ ਉਰੇ ਫੁੱਲ ਬੂਟੇ, ਝਾੜੂ, ਸਫਾਈ ਅਸੀਂ ਸਾਡੇ ਸਾਰੇ ਸਹਾਰੇ ਦੇ ਵਰਕਰ ਕਰਦੇ ਨੇ। ਅੱਜ ਤੱਕ ਕੋਈ ਆ ਕੇ ਪ੍ਰਸ਼ਾਸਨ ਨਹੀਂ ਕਰਦਾ। ਆਂਦੇ ਨੇ, ਉਹ ਗੇੜਾ ਮਾਰ ਕੇ ਚਲੇ ਜਾਂਦੇ ਨੇ, ਆਪਦੀ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਨੇ।
ਜੱਗਾ ਜੀ, ਜੇ ਗੱਲ ਕਰੀਏ, ਦੇਖੋ ਜਦੋਂ ਜਨਮ ਦਿਹਾੜੇ ਹੁੰਦੇ ਆ ਆਪਣੇ ਸ਼ਹੀਦਾਂ ਦੇ ਜਾਂ ਸ਼ਹੀਦੀ ਦੇ ਦਿਹਾੜੇ ਹੁੰਦੇ ਆ, ਉਦੋਂ ਪੋਲੀਟੀਕਲ ਜਿਹੜੇ ਬੰਦੇ ਹੁੰਦੇ ਆ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ, ਉਦੋਂ ਤਾਂ ਜ਼ਰੂਰ ਆਉਂਦੇ, ਪਰ ਜਦੋਂ ਤੁਸੀਂ ਕਿਹਾ ਵੀ ਬਾਅਦ ਚ ਕੋਈ ਬੰਦਾ ਦਿਖਦਾ ਨਹੀਂ ਇੱਥੇ, ਕੀ ਕਹਿਣਾ ਚਾਹੋਗੇ?
ਉਹੀ ਗੱਲ ਮੈਂ ਕਹਿ ਰਿਹਾ ਜੀ, ਅੱਜ ਕੱਲ ਤਾਂ ਬਸ ਸੋਸ਼ਲ ਮੀਡੀਆ ਦਾ ਟਾਈਮ ਚੱਲਿਆ ਹੋਇਆ ਹੈ। ਅਗਲਾ ਜਾਂ ਬੰਨ੍ਹ ਕੇ ਪੱਗ ਦੇ ਕੇ ਮੁੱਛਾਂ ਨੂੰ ਵੱਟ ਵੀ ਦੁਬਾਰਾ ਕਹਿੰਦਾ ਫਿਰ ਮੈਨੂੰ ਭਗਤ ਸਿੰਘ ਨੂੰ ਫੇਰ ਆਉਣਾ ਪੈਣਾ ਹੈ। ਉਹ ਫਿਰ ਤਾਂ ਤਾਂ ਹੀ ਆਊਗਾ ਨਾ ਜੇ ਤੁਸੀਂ ਕੁਝ ਕਰੋਗੇ, ਉਹਨਾਂ ਵਾਸਤੇ ਕੁਝ ਕਰੋਗੇ ਤਾਂ ਹੀ ਕੁਝ ਅੱਗੇ ਆਊਗਾ। ਤੁਹਾਡੇ ਵਾਸਤੇ ਕੁਰਬਾਨੀ ਦੇ ਗਿਆ, ਉਹਦਾ ਕੋਈ ਕੁਝ ਆਪ ਦਾ ਨਿੱਜੀ ਮਾਮਲਾ ਤਾਂ ਨਹੀਂ ਸੀ ਨਾ।
ਜੱਗਾ ਜੀ, ਜੇ ਗੱਲ ਕਰੀਏ, ਵੱਡੇ ਵੱਡੇ ਜਿਹੜੇ ਪੋਲੀਟੀਕਲ ਬੰਦੇ ਆ, ਵੱਡੇ ਵੱਡੇ ਭਾਸ਼ਣ ਦਿੰਦੇ ਆ ਇੱਥੇ ਸਮਾਰਕਾਂ ਤੇ ਆ ਕੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਵੀ ਅੱਜ ਅਸੀਂ ਰੋਜ਼ ਹੀ ਦੇਖਦੇ ਹਾਂ, ਅੱਜ ਕੀ ਹਰ ਵਾਰੀ ਦੇਖਦੇ ਹਾਂ, ਆਂਦੇ ਆ ਉਰੇ, ਆਪਦੀਆਂ ਫੋਟੋਆਂ ਖਿਚਾਈਆਂ, ਕੋਈ ਕੁਛ ਨਹੀਂ ਕਰਨਾ, ਕੋਈ ਚੱਪਲਾਂ ਨਹੀਂ ਬਾਹਰ ਉਤਾਰਨੀਆਂ। ਜੇ ਕਿਸੇ ਨੂੰ ਕਹਿ ਦਈਏ ਤਾਂ ਅਗਲਾ ਉੱਤੋਂ ਅੱਖਾਂ ਦਿਖਾ ਕੇ ਦਿਖਾ ਦਿੰਦਾ ਹੈ ਵੀ ਸਾਨੂੰ ਇੰਨੀ ਗੱਲ ਕਹਿ ਕਿਉਂ ਦਿੱਤੀ। ਵੀ ਜੇ ਐਡਾ ਸਮਾਰਕ ਬਣਿਆ, ਅਸੀਂ ਰੋਜ਼ ਰੋਜ਼ ਇੰਨਾ ਕੁਛ ਕਰਦੇ ਹਾਂ, ਅਸੀਂ ਵੀ ਬੰਦੇ ਹਾਂ, ਸਾਡੇ ਜੇ ਮਨ 'ਚ ਸ਼ਰਧਾ ਅਸੀਂ ਤਾਂ ਹੀ ਕਰਦੇ ਹਾਂ। ਤੇ ਲੋਕਾਂ ਨੂੰ ਵੀ ਚਾਹੀਦਾ ਹੈ, ਪੋਲੀਟੀਕਲ ਲੋਕਾਂ ਨੂੰ ਵੀ ਚਾਹੀਦਾ ਹੈ ਵੀ ਇਕੱਲੇ ਇਹਨਾਂ ਦੇ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਨੂੰ ਨਹੀਂ ਦੇਖਣਾ ਚਾਹੀਦਾ, ਅੱਗੇ ਪਿੱਛੇ ਵੀ ਰੂਟੀਨ 'ਚ ਉਰੇ ਆਉਣਾ ਚਾਹੀਦਾ ਹੈ। ਜੇ ਉਰੇ ਕੋਈ ਘਾਟ ਲੱਗਦੀ ਹੈ, ਉਹ ਦੱਸਣੀ ਚਾਹੀਦੀ ਹੈ, ਸਾਨੂੰ ਦੱਸਣ, ਪ੍ਰਸ਼ਾਸਨ ਨੂੰ ਦੱਸਣ ਵੀ ਜਿਹੜੀ ਉਰੇ ਕੋਈ ਘਾਟ ਆ ਉਹ ਪੂਰੀ ਕਰਨੀ ਚਾਹੀਦੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹੁਣ ਤੁਸੀਂ ਸੈਂਟਰ ਤੇ ਪੰਜਾਬ ਗਵਰਨਮੈਂਟ ਨੂੰ ਅੱਜ ਜਿਹੜੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ?
ਮੇਰੀ ਤਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਕਿ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ ਹੈ। ਤੇ ਜਿਹੜਾ ਕਿ ਆਮ ਪਬਲਿਕ ਨੂੰ ਵੀ ਮੇਰੀ ਬੇਨਤੀ ਹੈ ਵੀ ਆਪਾਂ ਇਹਨਾਂ ਨੂੰ ਇਕੱਲੇ ਜਿਹੜੇ ਇਹਨਾਂ ਦੇ ਦਿਨ ਹੁੰਦੇ ਆ ਉਦੋਂ ਨਹੀਂ ਯਾਦ ਕਰਨਾ। ਆਪਾਂ ਜਿਵੇਂ ਆਪਦੀ ਰੋਟੀ ਪਾਣੀ ਆਪਾਂ ਨੂੰ ਯਾਦ ਰਹਿੰਦਾ ਹੈ ਖਾਣਾ, ਤੇ ਇਹਨਾਂ ਨੂੰ ਵੀ ਉਵੇਂ ਯਾਦ ਰੱਖਣਾ ਚਾਹੀਦਾ ਹੈ।
ਆਰਐਮਪੀ ਡਾਕਟਰ ਬਠਿੰਡਾ ਦੀ ਐਸੋਸੀਏਸ਼ਨ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ ਸਾਡੇ ਸ਼ਹੀਦਾਂ ਨੂੰ। ਗੱਲਬਾਤ ਕਰ ਦਿੰਦੇ ਨੇ, ਆਗੂ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ HS Ranu ਹੈ ਜੀ, ਸਟੇਟ ਫਾਈਨੈਂਸ ਸੈਕਟਰੀ ਹਾਂ ਮੈਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦਾ ਜੀ।
ਕੀ ਕਹਿਣਾ ਚਾਹੋਗੇ, ਅੱਜ ਸ਼ਹੀਦਾਂ ਦਾ ਸ਼ਹੀਦ ਦਿਹਾੜਾ ਹੈ, ਬੜੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ ਬਠਿੰਡਾ ਦੇ ਲੋਕਾਂ ਵੱਲੋਂ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ?
ਇਹ ਸ਼ਹੀਦਾਂ ਦੇ ਇਹ ਜੋ ਅੱਜ ਗੈਪ ਹੈਗਾ ਵੱਡੇ ਲੋਕਾਂ ਦਾ ਸਮਾਜ ਜਿਹੜੇ ਦੇ ਵਿੱਚ, ਜਿਹੜੇ ਤੁਸੀਂ ਕਹੋ ਇੱਕ ਮਜ਼ਦੂਰ ਲੋਕ, ਦੱਬੇ ਕੁਚਲੇ ਲੋਕ, ਉਹਨਾਂ ਜਿਹੜਾ ਗੈਪ ਵੱਧ ਰਿਹਾ ਹੈ, ਉਹਦੇ ਲਈ ਜਿਹੜੀ ਇਹ ਲੜਾਈ ਲੜਦੇ ਪਏ ਆ, ਇਹ ਇਹਨਾਂ ਦੀ ਭਗਤ ਸਿੰਘ ਹੋਰਾਂ ਦੀ ਸੋਚ ਦੇ ਉੱਤੇ ਹੀ ਉਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਚੱਲ ਰਹੀ ਹੈ, ਕਿਉਂਕਿ ਸਾਡੇ ਪੂਰੇ ਪੰਜਾਬ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਮਨਾ ਰਹੀ ਹੈ। ਅਸੀਂ ਆਪਣਾ ਸਵੇਰ ਦਾ 11 ਵਜੇ ਦਾ ਆਪਣੇ ਦਫ਼ਤਰ ਅਸੀਂ ਉੱਥੇ ਇਹਨਾਂ ਨੂੰ ਫੁੱਲਾਂ ਦੀ ਅਰਪਣ ਪਰ ਗਾਰਲੈਂਡਡ ਕੀਤਾ ਤੇ ਸ਼ਰਧਾਂਜਲੀਆਂ ਦੇ ਕੇ ਸਾਡੇ ਸਾਰੇ ਮੈਂਬਰ ਜਿਹੜੇ 80-90 ਮੈਂਬਰ ਹੈਗੇ ਸੀਗੇ, ਉਹ ਮਤਲਬ ਵੀ ਅਸੀਂ ਉੱਥੇ ਮਨਾ ਕੇ ਇਹ ਦਿਵਸ ਸ਼ਹੀਦੀ ਦਿਹਾੜਾ ਤੇ ਅਸੀਂ ਅੱਜ ਇੱਥੇ ਮਤਲਬ ਵੀ ਆਏ ਆ ਇੱਥੇ, ਕਿਉਂਕਿ ਆਰੀਆ ਸਮਾਜ ਚੌਂਕ ਦੇ ਵਿੱਚ ਇੱਕ ਜਗ੍ਹਾ ਬਣੀ ਹੈ, ਬੜੀ ਪਵਿੱਤਰ ਜਗ੍ਹਾ ਹੈ, ਜਿੱਥੋਂ ਸਾਨੂੰ ਸੇਧ ਮਿਲਦੀ ਹੈਗੀ ਹੈ। ਔਰ ਇਹ ਸੇਧ ਦਾ ਸਦਕਾ, ਕਿਉਂਕਿ ਇਹ ਲੜਾਈ ਜਿਹੜੀ ਹੈ ਜ਼ਬਰ ਜੋ ਜ਼ੁਲਮ ਦੇ ਖਿਲਾਫ, ਉਹ ਜਿਹੜੀ ਮਤਲਬ ਲੜਾਈ ਹੈ, ਉਹ ਇਹਨਾਂ ਤੋਂ ਸਿੱਖੀ ਹੋਈ, ਜਿਨ੍ਹਾਂ ਨੇ ਛੋਟੀ ਜਿਹੀ ਉਮਰ ਦੇ ਵਿੱਚ ਵੀ ਅੰਗਰੇਜ਼ ਉਸ ਵੇਲੇ ਇਹਨਾਂ ਤੋਂ ਇੰਨੇ ਕੁ ਡਰ ਗਏ ਕਿ ਇੱਕ ਦਿਨ ਪਹਿਲੇ ਮਤਲਬ ਇਹਨਾਂ ਨੂੰ ਫਾਂਸੀ ਤੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਰਾਤੋਂ ਰਾਤ ਇਹਨਾਂ ਦੀਆਂ ਮਤਲਬ ਜਿਹੜੀਆਂ ਸਰੀਰ ਸੀਗੇ ਉਹ ਸਤਲੁਜ ਦੇ ਮਤਲਬ ਕੰਢੇ ਲਿਜਾ ਕੇ ਤੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਇਹ ਉਹਨਾਂ ਤੋਂ ਸਾਨੂੰ ਇੱਕ ਪ੍ਰੇਰਨਾ ਮਿਲੀ ਹੈ। ਅੱਜ ਜਿਹੜੀ ਲੜਾਈ ਲੜ ਰਹੇ ਹੈ, ਉਹ ਸਾਰਾ ਇਹਨਾਂ ਤੋਂ ਸੇਧ ਮਿਲੀ ਹੋਈ, ਜਿਨ੍ਹਾਂ ਨੇ ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਮਤਲਬ ਸ਼ਹੀਦੀਆਂ ਦਿੱਤੀਆਂ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ। ਆਪਣੇ ਦੇਸ਼ ਦੇ ਲੋਕ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ, ਆਪਣੇ ਜਿਹੜੇ ਨੇਤਾਗਣ ਹੈ ਉਹ ਵੀ ਜਦੋਂ ਸ਼ਹੀਦਾਂ ਦੇ ਸ਼ਹੀਦ ਦਿਹਾੜੇ ਆਉਂਦੇ ਆ, ਬੜੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਦੇਸ਼ ਆਜ਼ਾਦ ਨੂੰ 75 ਸਾਲ ਹੋ ਗਏ, ਪਰ ਆਪਣੀਆਂ ਜਿਹੜੀਆਂ ਭਾਰਤ ਦੇਸ਼ ਦੀਆਂ ਸਰਕਾਰਾਂ ਹੈ, ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਿਲਕੁਲ ਹੀ ਮੰਦਭਾਗੀ ਗੱਲ ਹੈ। ਇਹ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਲੋਕ ਇਹ ਮੰਗ ਕਰਦੇ ਹਾਂ ਕਿ ਜਿਹੜੀਆਂ ਸ਼ਹੀਦੀਆਂ ਸਾਡੇ ਬਜ਼ੁਰਗਾਂ ਨੇ, ਜਵਾਨਾਂ ਨੇ ਪਿਛਲੇ ਸਮਿਆਂ 'ਚ, ਤੇ ਤੁਹਾਡੀ ਗੱਲ ਠੀਕ ਹੈ ਕਿ 75 ਸਾਲ ਹੋ ਗਏ ਨੇ, ਅੱਜ ਉਹਦੇ ਨਾਲੋਂ ਵੀ ਜ਼ਿਆਦਾ ਗੈਪ ਵੱਧ ਗਿਆ ਹੈ। ਇੱਕ ਜਿਹੜੇ ਦੱਬੇ ਕੁਚਲੇ ਲੋਕ ਹੋਰ ਜ਼ਿਆਦਾ ਦੱਬੇ ਮਤਲਬ ਕੁਚਲੇ ਬਣ ਗਏ ਤੇ ਉਹਨਾਂ ਦੇ ਕਰਕੇ ਇਹ ਬਹੁਤ ਮੰਦਭਾਗੀ। ਅਸੀਂ ਸਰਕਾਰ ਤੋਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜਾ ਇਹਨਾਂ ਨੂੰ ਸ਼ਹੀਦਾਂ ਦਾ ਜਿਹੜਾ ਮਤਲਬ ਵੀ ਦਰਜਾ ਦੇਣਾ ਚਾਹੀਦਾ ਹੈ, ਇਹਨਾਂ ਨੂੰ ਰਿਕੋਗਨੀਸ਼ਨ ਹੋਣੀ ਚਾਹੀਦੀ ਹੈ। ਮੰਨਦੇ ਸਾਰੇ ਨੇ, ਲੇਕਿਨ ਆਫੀਸ਼ੀਅਲੀ ਇਹ ਬਿਲਕੁਲ ਭਾਰਤ ਸਰਕਾਰ ਨੇ ਵੀ ਨਹੀਂ ਮਤਲਬ ਵੀ ਇਹਦੇ ਤੇ ਕੋਈ ਉਪਰਾਲਾ ਕੀਤਾ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ। ਹੋਰ ਬਹੁਤ ਨੇ ਜਿਨ੍ਹਾਂ ਨੂੰ ਉਹਨਾਂ ਨੇ ਰਿਕੋਗਨਾਈਜ਼ ਕਰ ਦਿੱਤਾ ਹੈ, ਲੇਕਿਨ ਇਹਨਾਂ ਨੇ ਜੋ ਲੜਾਈ ਲੜੀ, ਇਹ ਵਰਲਡ ਲੈਵਲ ਦੇ ਉੱਤੇ ਸ਼ਹੀਦ ਭਗਤ ਸਿੰਘ ਜਿਹੜੇ ਆ, ਰਾਜਗੁਰੂ ਤੇ ਸੁਖਦੇਵ ਜੀ, ਇਹ ਮੰਨੇ ਜਾਂਦੇ ਆ। ਸੋ ਅਸੀਂ ਪੁਰਜ਼ੋਰ ਮੰਗ ਕਰਾਂਗੇ ਸਰਕਾਰ ਤੋਂ ਕਿ ਇਹਨਾਂ ਨੂੰ ਸ਼ਹੀਦ ਦਾ ਦਰਜਾ ਮਤਲਬ ਦੇਣਾ। ਸ਼ਹੀਦ ਆਜ਼ਮ ਕਿਹਾ ਜਾਂਦਾ ਹੈ। ਕੋਈ ਟਾਈਮ ਸੀਗਾ ਕਿ ਮੁਸਲਮ ਕੰਟਰੀ ਸਾਡਾ ਗੁਆਂਢੀ ਪਾਕਿਸਤਾਨ, ਉਹਦੇ ਵਿੱਚ ਬਿਲਕੁਲ ਰਿਕੋਗਨਾਈਜ਼ ਨਹੀਂ ਸੀ ਕੀਤਾ ਜਾਂਦਾ। ਅੱਜ ਇਹਦੀ ਸੋਚ ਜਿਹੜੀ ਹੈਗੀ ਹੈ, ਉਹ ਅੱਜ ਦੇ ਲੋਕਾਂ ਦੀ ਆਵਾਜ਼ ਹੈਗੀ ਹੈ ਤੇ ਉਹ ਪਰਤਨਾ 'ਚ ਚੱਲਦਿਆਂ ਅੱਜ ਉੱਥੇ ਵੀ ਮਤਲਬ ਪਾਕਿਸਤਾਨ ਦੇ ਵਿੱਚ ਵੀ ਸਾਡੇ ਇਸ ਹੀਰੋ ਦਾ ਜਿਹੜਾ ਉਹ ਦਿਨ ਮਨਾਏ ਜਾਂਦੇ ਆ। ਸੋ ਅਸੀਂ ਹਿੰਦੁਸਤਾਨ ਸਰਕਾਰ ਨੂੰ, ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਕਵਾਂਗੇ, ਸਟੇਟਾਂ ਨੂੰ ਵੀ ਕਵਾਂਗੇ ਕਿ ਉਹ ਆਪਣੀ ਆਪਣੀ ਸਟੇਟ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਦੇਣ।
ਮੇਰਾ ਨਾਮ ਡਾਕਟਰ ਜਗਸੀਰ ਸ਼ਰਮਾ ਜੀ, block president Bathinda, medical practitioner association 295।
ਅੱਜ ਅਸੀਂ ਸ਼ਹੀਦ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਨ ਆ, ਉਹਨੂੰ ਮਨਾਉਣ ਵਾਸਤੇ ਇੱਥੇ ਪਹੁੰਚੇ ਹਾਂਗੇ। ਪਹਿਲਾਂ ਉਹਨਾਂ ਦਾ ਜਨਮ ਦਿਹਾੜਾ ਵੀ ਅਸੀਂ ਸਮੇਂ ਸਿਰ ਜਦੋਂ ਉਹਨਾਂ ਦਾ ਟਾਈਮ ਆਉਂਦਾ ਹੈਗਾ, 28 ਦਸੰਬਰ, ਉਦੋਂ ਅਸੀਂ ਮਨਾਇਆ ਹੈਗਾ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਉਹਨਾਂ ਦਾ ਇਹ ਸ਼ਹੀਦੀ ਦਿਹਾੜਾ ਜਿਹੜਾ ਰਾਜਗੁਰੂ ਸੁਖਦੇਵ ਦਾ, ਇੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅਸੀਂ ਪਹੁੰਚੇ ਹਾਂ। ਮੇਰੀ ਸਮੁੱਚੀ ਜਥੇਬੰਦੀ ਆਈ ਹੈਗੀ।
ਸ਼ਹੀਦੀ ਦਿਹਾੜਾ, ਬੜੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਂਦੇ ਨੇ ਭਾਰਤ ਦੇਸ਼ ਦੇ ਲੋਕਾਂ ਵੱਲੋਂ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਜਿਹੜੀਆਂ ਭਾਰਤ ਦੇਸ਼ ਦੀਆਂ ਸਰਕਾਰਾਂ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਜੀ ਸਾਡੇ ਦੇਸ਼ ਦੀ ਤਰਾਸਦੀ ਹੈਗੀ ਵੀ ਬਹੁਤ ਹੀ ਜਿਹੜੇ ਰਾਜਨੀਤਿਕ ਲੋਕ ਆ, ਉਹ ਗੰਦੀਆਂ ਚਾਲਾਂ ਚੱਲਦੇ ਹੈਗੇ। ਤੇ ਜਿਹੜਾ ਸਾਡਾ ਇਹ ਹੀਰੋ ਆ, ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਆਜ਼ਮ ਵੀ ਕਿਹਾ ਜਾਂਦਾ ਹੈਗਾ, ਰਾਜਗੁਰੂ ਸੁਖਦੇਵ, ਇਹਨਾਂ ਦੇ ਨਾਲ ਜਿਹੜੇ ਉਦੋਂ ਮੁਗਲ ਸਰਕਾਰਾਂ ਨੇ, ਅੰਗਰੇਜ਼ ਸਰਕਾਰ ਨੇ ਸ਼ਹੀਦ ਕੀਤੇ ਹੈਗੇ। ਇਹਨਾਂ ਯੋਧਿਆਂ ਨੂੰ ਅਸੀਂ, ਇਹਨਾਂ ਦੀ ਕੁਰਬਾਨੀ ਨੂੰ ਅਸੀਂ ਜ਼ਾਇਆ ਨਹੀਂ ਜਾਣ ਦਿੰਦੇ। ਵੈਸੇ ਸਾਡੇ ਸੰਘਰਸ਼ੀ ਲੋਕ ਹੈਗੇ, ਇਹਨਾਂ ਨੇ ਸਰਕਾਰਾਂ ਤੋਂ ਸਮੇਂ-ਸਮੇਂ ਸਿਰ ਮੰਗ ਕੀਤੀ ਆ ਵੀ ਸ਼ਹੀਦਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਹੈ। ਸਰਕਾਰਾਂ ਦੀ ਗੰਦੀ ਰਾਜਨੀਤੀ ਕਰਕੇ ਇਹ ਨਹੀਂ ਦਿੱਤਾ ਜਾ ਰਿਹਾ ਹੈਗਾ। ਅਸੀਂ ਇੱਥੋਂ ਤੁਹਾਡੇ ਮਾਧਿਅਮ ਤੋਂ ਵੀ ਇਹ ਸਰਕਾਰ ਤੋਂ ਮੰਗ ਕਰਾਂਗੇ ਕਿ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਇਸ ਟਾਈਮ ਸਾਡੇ ਨਾਲ ਸ਼ਿਵ ਸੈਨਾ ਹਿੰਦ ਦੇ ਪੰਜਾਬ ਦੇ ਉਪ ਪ੍ਰਧਾਨ ਭਾਰਗਵ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਰਗਵ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਭਾਰਗਵ ਜੀ, ਜੇ ਗੱਲ ਕਰੀਏ ਅੱਜ ਸਾਡੇ ਸ਼ਹੀਦਾਂ ਦਾ ਦਿਹਾੜਾ ਹੈ, ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ, ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ?
देखिए, मैं यही कहना चाहूंगा, जैसे हमारे देश के, जैसे देश को आजाद करने में अहम भूमिका सरदार भगत सिंह, राजगुरु जी, सुखदेव जी का रहा है, तभी हमारा देश आज स्वतंत्र हुआ है। और मैं देशवासियों से यही अपील करूंगा, जैसे इन्होंने आज से कई साल देश आजाद होने के पहले इनकलाब का नारा लगाया था, बदलाव का नारा लगाया था, ऐसे ही हमारा देश और पंजाब अगर तरक्की में बदलाव हो रहा है, आगे बढ़ रहा है, तो हमें आपको सब सरकारों को सरकार के साथ रहना चाहिए, अपने देश के, अपने पंजाब को आगे तरक्की पे ले जाना चाहिए।
ਭਾਰਗਵ ਜੀ, ਜੇ ਗੱਲ ਕਰੀਏ ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਜਿਹੜੀਆਂ ਭਾਰਤ ਦੇਸ਼ ਦੀਆਂ ਸਰਕਾਰਾਂ ਹੈ, ਹਜੇ ਤੱਕ ਸਾਡੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ। ਕੀ ਕਹਿਣਾ ਚਾਹੋਗੇ?
देखिए, दुर्भाग्यपूर्ण है, मैं यही कहूंगा, सरकार से अपील करूंगा, प्रार्थना करूंगा, जैसे कि हमारे पंजाब के अगर मुख्यमंत्री जी की बात करें, आप अपने ऑफिस में सरदार भगत सिंह की फोटो लगाते हैं, और मैं देश के प्रधानमंत्री जी से भी अपील करूंगा, ऐसे जो हमारे सुखदेव जी हो गए, सरदार भगत सिंह हो गए और राजगुरु जी, उनको शहीदी का दर्जा मिलना चाहिए। और अब देर ना करें, अब जल्द से जल्द इनको शहीदी का दर्जा मिलना चाहिए, तो तभी हमारा देश और आगे तक पे जाएगा।
ਇਸ ਟਾਈਮ ਸ਼ਹੀਦ ਆਜ਼ਮ ਭਗਤ ਸਿੰਘ ਪਾਰਕ ਵਿੱਚ ਮੌਜੂਦ ਹੈ। ਪ੍ਰੈਸ ਕਲੱਬ ਆਫ ਬਠਿੰਡਾ ਦੇ ਇੱਥੇ ਮੈਂਬਰ ਪਹੁੰਚੇ ਨੇ, ਪ੍ਰਧਾਨ ਸਾਹਿਬ ਪਹੁੰਚੇ ਨੇ, ਗੱਲਬਾਤ ਕਰਦੇ ਆ ਇਸ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਉਹਨਾਂ ਨਾਲ। ਪ੍ਰਧਾਨ ਜੀ, ਫੇਰ ਉਹੀ ਸਵਾਲ ਵੀ ਸ਼ਹੀਦਾਂ ਨੂੰ ਹਜੇ ਤੱਕ ਆਪਣੀਆਂ ਭਾਰਤ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਜਿਹੜੀ ਇਹ ਆਜ਼ਾਦੀ ਇਹ ਮਿਲੀ ਨਹੀਂ ਆਪਾਂ ਨੂੰ, ਇਹਦਾ ਐਵੇਂ ਆਪਾਂ ਇੱਕ ਢੋਂਗ ਰਚਾ ਲਿਆ ਵੀ ਚੱਲ ਆਜ਼ਾਦੀ, ਆਜ਼ਾਦੀ, ਆਜ਼ਾਦੀ ਤਾਂ ਮਿਲੀ ਨਹੀਂ। ਜਿਹੜੇ ਆਜ਼ਾਦੀ ਦੇ ਪਰਵਾਨੇ ਆ, ਉਹ ਕਹਿੰਦੇ ਵੀ ਜਿਹੜੀ ਅਸੀਂ ਆਜ਼ਾਦੀ ਇਹ ਤੁਹਾਨੂੰ ਦਵਾ ਕੇ ਚੱਲੇ ਆ, ਇਹ ਅਧੂਰੀ ਆਜ਼ਾਦੀ ਹੈ। ਇਸ ਨੂੰ ਤਾਂ ਇੱਕ ਵਾਰੀ ਫੇਰ ਰਾਜ ਪਲਟਾ ਕੇ ਫੇਰ ਆਜ਼ਾਦੀ ਆਊਗੀ ਤੇ ਆਜ਼ਾਦ ਮੁਲਕ ਨਹੀਂ ਕਹਿ ਸਕਦੇ, ਅਜੇ ਗੁਲਾਮ ਹੀ ਹੈ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਸਾਡੇ ਪ੍ਰੈਸ ਕਲੱਬ ਆਫ ਬਠਿੰਡਾ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਪ੍ਰੈਸ ਕਲੱਬ ਆਫ ਬਠਿੰਡਾ ਦੇ ਜਨਰਲ ਸਕੱਤਰ ਮੋਦਨ ਸਿੰਘ ਦਿਓਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਮੋਦਨ ਜੀ, ਜੇ ਗੱਲ ਕਰੀਏ ਤਾਂ ਅੱਜ ਸ਼ਹੀਦੀ ਦਿਹਾੜਾ ਹੈ ਸਾਡੇ ਸ਼ਹੀਦਾਂ ਦਾ, ਬੜੇ ਧੂਮ-ਧਾਮ ਨਾਲ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਂਦੇ ਨੇ ਹਰ ਇੱਕ ਵਿਅਕਤੀ ਵੱਲੋਂ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਅੱਜ ਹੀ ਅਸੀਂ ਵੀ ਪ੍ਰੈਸ ਕਲੱਬ ਬਠਿੰਡਾ ਵੱਲੋਂ ਸ਼ਹੀਦਾਂ ਨੂੰ ਨਤਮਸਤਕ ਹੋਏ ਹਾਂ ਤੇ ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੋ ਸ਼ਹੀਦਾਂ ਨੇ ਸੁਪਨੇ ਦੇਖੇ ਸਨ ਆਪਣੇ ਦੇਸ਼ ਬਾਰੇ, ਜੋ ਸ਼ਹੀਦਾਂ ਦੀਆਂ ਸੋਚਾਂ ਸਨ, ਵੀ ਉਹਨਾਂ ਦੀਆਂ ਲੀਹਾਂ ਤੇ ਸੱਚੇ ਦਿਲੋਂ ਚੱਲਿਆ ਜਾਵੇ, ਡਰਾਮੇ ਨਾ ਕੀਤੇ ਜਾਣ। ਸੱਚੇ ਦਿਲੋਂ ਚੱਲ ਕੇ ਜੋ ਹਰੇਕ ਇਨਸਾਨ ਦੀ ਸੋਚ ਬਦਲੂਗੀ ਤਾਂ ਜਿਹੜਾ ਭਾਰਤ ਹੈ ਇੱਕ ਸਹੀ ਆਜ਼ਾਦੀ ਮਾਣ ਸਕੂਗਾ। ਅਜੇ ਇਹਦੇ ਵਿੱਚ ਬਹੁਤ ਜ਼ਿਆਦਾ ਕੁਰੀਤੀਆਂ ਹੈ, ਕਿਉਂਕਿ ਸੁਧਾਰ ਹੋਣ ਦੀ ਬਜਾਏ ਦਿਨੋਂ ਦਿਨ ਨੌਜਵਾਨੀ ਜਿਹੜੀ ਨਸ਼ਿਆਂ ਵਿੱਚ ਗਰਕ ਰਹੀ ਹੈ, ਬਜ਼ੁਰਗਾਂ ਦਾ ਹਰੇਕ ਘਰ 'ਚ ਕੋਈ ਸਤਿਕਾਰ ਨਹੀਂ ਹੋ ਰਿਹਾ ਤੇ ਜਿਹੜੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਹੋ ਰਹੀਆਂ ਸੜਕਾਂ ਤੇ, ਆਪਣੀ ਧੀ ਭੈਣ ਜਿਹੜੀ ਆਪਣੀ ਇੰਡੀਪੈਂਡੈਂਟ ਲਾਈਫ ਨਹੀਂ ਜਿਉ ਸਕਦੀ, ਉਹ ਆਜ਼ਾਦ ਹੋ ਕੇ ਨਹੀਂ ਚੱਲ ਸਕਦੀ, ਕਿਉਂਕਿ ਉਹਨੂੰ ਆਪਣੇ ਹੀ ਸਮਾਜ ਦੇ ਦਰਿੰਦਿਆਂ ਤੋਂ ਡਰ ਲੱਗਦਾ ਹੈ ਮੈਨੂੰ ਖਾ ਨਾ ਜਾਣ। ਇਹ ਸਾਰੀਆਂ ਕੁਰੀਤੀਆਂ ਤਾਂ ਦੂਰ ਹੋਣਗੀਆਂ ਜੇ ਲੋਕਾਂ ਦੀ ਸੋਚ ਬਦਲੇ, ਤਾਂ ਸਾਰੇ ਸ਼ਹੀਦਾਂ ਦੀ ਸੋਚ ਤੇ ਚੱਲ ਕੇ ਇੱਕ ਬਹੁਤ ਚੰਗਾ ਜਿਹੜਾ ਆਪਣਾ ਭਾਰਤ ਦੇਸ਼ ਮਹਾਨ ਵੱਜਿਆ, ਇਹਨੂੰ ਸਿਰਜ ਸਕਦੇ ਆ। ਪਰ ਹਜੇ ਤੱਕ ਬਹੁਤ ਜ਼ਿਆਦਾ ਕਮੀਆਂ ਹੈ। ਇਹ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ਼ਹੀਦਾਂ ਦੇ ਰਾਹਾਂ ਤੇ ਚੱਲ ਕੇ ਇਹ ਭਾਰਤ ਨੂੰ ਉਸੇ ਤਰ੍ਹਾਂ ਸੋਨੇ ਚਿੜੀ ਬਣਾਇਆ ਜਾ ਸਕੇ।
ਸ਼ਹੀਦਾਂ ਦੇ ਦਰਜੇ ਬਾਰੇ ਕੀ ਗੱਲ ਕਰੋਗੇ?
ਸ਼ਹੀਦਾਂ ਨੇ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ, ਆਪਦੀਆਂ ਜਵਾਨੀਆਂ ਗਾਲਤੀਆਂ, ਉਹਨਾਂ ਨੂੰ ਪਤਾ ਨਹੀਂ ਕੀ ਸੋਚ ਹੈ, ਇਹ ਸਰਕਾਰਾਂ ਉਹਨਾਂ ਨੂੰ ਸ਼ਹੀਦ ਨਹੀਂ ਮੰਨ ਰਹੀਆਂ। ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ ਹੈ। ਤੇ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹੀਦ ਹੋਏ ਹੈ, ਉਹਨਾਂ ਸ਼ਹੀਦਾਂ ਨੂੰ ਉਹਨਾਂ ਦੀ ਸ਼ਹੀਦੀ ਦਾ, ਉਹਨਾਂ ਦੀ ਕੁਰਬਾਨੀ ਦਾ ਸੱਚਾ ਦਰਜਾ ਦਿਵਾਉਣਾ ਅਤੇ ਉਹਨਾਂ ਦੀਆਂ ਲੀਹਾਂ ਤੇ ਚੱਲਣਾ। ਹਰ ਇੱਕ ਮਜ਼ਹਬ ਦਾ ਸਤਿਕਾਰ ਹੋਵੇ, ਹਰ ਇੱਕ ਬੰਦਾ ਆਪਣੇ ਆਪ ਨੂੰ ਆਜ਼ਾਦ ਸਮਝੇ, ਹਰੇਕ ਨੂੰ ਆਪਣਾ ਹੱਕ ਮਿਲੇ ਜ਼ਿੰਦਗੀ ਜਿਉਣ ਦਾ, ਜੀਓ ਤੇ ਜਿਉਣ ਦਿਓ, ਫੇਰ ਆ ਜਿਹੜਾ ਇੱਕ ਭਾਰਤ ਮਹਾਨ ਬਣੇਗਾ। ਉਹਨਾਂ ਨੂੰ ਜਿਹੜਾ ਉਹਨਾਂ ਦੀਆਂ ਕੁਰਬਾਨੀਆਂ ਦਾ ਸਹੀ ਦਰਜਾ ਜ਼ਰੂਰ ਦਿਵਾਉਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਸਾਡੇ ਮੈਂਬਰ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਰਾਜਕੁਮਾਰ ਜੀ, ਸਲਾਹਕਾਰ ਪ੍ਰੈਸ ਕਲੱਬ ਆਫ ਬਠਿੰਡਾ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਰਾਜਕੁਮਾਰ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਰਾਜਕੁਮਾਰ ਜੀ, ਕੀ ਕਹਿਣਾ ਚਾਹੋਗੇ ਇਸ ਸ਼ਹੀਦੀ ਦਿਹਾੜੇ ਦੇ ਮੌਕੇ ਤੇ?
ਮੈਂ ਤਾਂ ਸ਼ੁਰੂ ਤੋਂ ਮੇਰਾ ਦਿਲ ਰੋਂਦਾ ਹੈ ਜਦੋਂ ਮੌਕੇ ਦੀਆਂ ਸਰਕਾਰਾਂ ਦੇਖਦੇ ਹਾਂ। ਸਰਕਾਰ ਬਣਨ ਤੋਂ ਪਹਿਲਾਂ ਭਾਵੇਂ ਕੋਈ ਵੀ ਹੈ, ਭਾਵੇਂ ਸੈਂਟਰ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ, ਲੋਕਾਂ ਨੂੰ ਇਹ ਜਿਹੇ ਲੋਲੀਪੌਪ ਦਿੰਦੇ ਨੇ ਕਿ ਲੋਕ ਮੌਕੇ ਤੇ ਆ ਕੇ ਗੁੰਮਰਾਹ ਹੋ ਜਾਂਦੇ ਨੇ, ਸਰਕਾਰਾਂ ਬਣਾਉਂਦੇ ਨੇ। ਸਰਕਾਰਾਂ ਲੋਕ ਆਪਣੇ ਵਾਸਤੇ ਬਣਾਉਂਦੇ ਨੇ। ਜੋ ਸਾਡੇ ਦੇਸ਼ ਲਈ ਸ਼ਹੀਦ ਹੋਏ ਨੇ, ਉਹਨਾਂ ਨੂੰ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹ ਜਿੰਦਾ ਰਹਿਣ। ਤਾਂ ਮੌਕੇ ਤੇ ਸਰਕਾਰਾਂ ਇਸ ਤਰ੍ਹਾਂ ਬਣਨ ਤੋਂ ਬਾਅਦ ਸਭ ਕੁਝ ਭੁੱਲ ਜਾਂਦੀਆਂ ਨੇ। ਤਾਂ ਅਸੀਂ ਇਹੀ ਕਹਿੰਦੇ ਹਾਂ, ਨੌਜਵਾਨ ਪੀੜ੍ਹੀ ਦੇਖੋ ਅੱਜ ਕੱਲ੍ਹ ਨਸ਼ੇ ਵਿੱਚ ਜਾ ਰਹੀ ਹੈ। ਸਰਕਾਰ ਭਾਵੇਂ ਪੰਜਾਬ ਦੀ ਹੈ, ਭਾਵੇਂ ਸੈਂਟਰ ਦੀ ਹੈ, ਉਹ ਕੁਝ ਵੀ ਕਰ ਸਕਦੀ ਹੈ, ਇੱਕ ਦਿਨ ਦਾ ਹੀ ਕੰਮ ਹੋ ਸਕਦਾ ਹੈ, ਪਰ ਸਰਕਾਰ ਬਣਨ ਤੋਂ ਬਾਅਦ ਕੋਈ ਵੀ ਕਿਸੇ ਬੰਨੀ ਧਿਆਨ ਨਹੀਂ ਦਿੰਦਾ। ਗਰੀਬ ਵਿਚਾਰਾ ਰੇਹੜੀ ਤੇ ਰੇਹੜੀ ਲਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਤਾਂ ਮੈਂ ਨੌਜਵਾਨ ਪੀੜ੍ਹੀ ਨੂੰ ਕਹੂੰਗਾ ਕਿ ਸਰਕਾਰਾਂ ਨੇ ਕੁਝ ਨਹੀਂ ਕਰਨਾ, ਆਪਾਂ ਨੂੰ ਆਪ ਹੀ ਕਰਨਾ ਪਊਗਾ। ਜੇ ਅੱਜ ਭਗਤ ਸਿੰਘ ਨੇ ਸ਼ਹੀਦੀ ਦਿੱਤੀ ਤਾਂ ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਕੁਰਬਾਨੀਆਂ ਦੇ ਰਾਹ ਹੁੰਦੇ ਨੇ, ਕੁਰਬਾਨੀ ਸਾਨੂੰ ਵੀ ਕਰਨੀ ਪਊਗੀ, ਤਾਂ ਸਾਡਾ ਪੰਜਾਬ ਬਦਲ ਸਕਦਾ, ਸਾਡਾ ਦੇਸ਼ ਬਦਲ ਸਕਦਾ ਹੈ। ਤਾਂ ਸਰਕਾਰਾਂ ਲਈ ਬਹੁਤ ਮਾੜੀ ਗੱਲ ਹੈ ਜੋ ਤੁਸੀਂ ਸਾਡੇ ਮਨੋਜ ਜੀ ਨੇ ਸਾਨੂੰ ਪੁੱਛਿਆ ਕਿ ਇੰਨਾ ਟਾਈਮ ਹੋ ਗਿਆ ਵੀ ਜਿਹੜੀਆਂ ਸਾਡੇ ਦੇਸ਼ ਦੇ ਜਿਨ੍ਹਾਂ ਨੇ ਕੁਰਬਾਨੀ ਦਿੱਤੀਆਂ, ਉਹਨਾਂ ਨੂੰ ਸ਼ਹਾਦਤ ਦਾ ਦਰਜਾ ਅੱਜ ਤੱਕ ਕਿਉਂ ਨਹੀਂ ਦਿੱਤਾ ਗਿਆ? ਤਾਂ ਰਾਜਨੀਤੀ ਬਹੁਤ ਵੱਡੀ ਇਹ ਹੁੰਦੀ ਹੈ, ਸਾਜ਼ਿਸ਼ ਹੁੰਦੀ ਹੈ ਇਹਨਾਂ ਦੀ। ਜਿਹੜੇ ਲੀਡਰ ਬਣਦੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਇਹ ਕਦਮ ਚੱਕਣ।
ਬਿਲਕੁਲ ਜੀ ਬਿਲਕੁਲ। ਇੱਥੇ ਡਾਕਟਰ ਵਿਜੇ ਨਾਗਪਾਲ ਜੀ, ਪ੍ਰੈਸ ਕਲੱਬ ਆਫ ਬਠਿੰਡਾ ਦੇ ਸਕੱਤਰ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਵੀ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮਨੋਜ, ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਸ਼ਹੀਦ ਦਾ ਦਰਜਾ ਉਹਨਾਂ ਨੂੰ ਦੇਣਾ ਮਿਲਣਾ ਚਾਹੀਦਾ ਹੈ। ਪਰ ਪੂਰੀ ਦੁਨੀਆ ਹੀ ਸ਼ਹੀਦ ਮੰਨਦੀ ਹੈ ਭਗਤ ਸਿੰਘ ਜੀ ਨੂੰ, ਤੇ ਅਸੀਂ ਸਰਕਾਰ ਨੂੰ ਮੰਗ ਕਰਾਂਗੇ ਵੀ ਸ਼ਹੀਦ ਦਾ ਦਰਜਾ ਮਿਲਣਾ ਹੀ ਚਾਹੀਦਾ ਹੈਗਾ।
ਇਹ ਸੀ ਪ੍ਰੈਸ ਕਲੱਬ ਆਫ ਬਠਿੰਡਾ ਦੇ ਮੈਂਬਰ ਅਤੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਨੇ ਕਿਹਾ ਵੀ ਸਰਕਾਰਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੇ ਸ਼ਹੀਦਾਂ ਨੂੰ ਇਹੀ ਹੋਏਗੀ ਜੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਵਾਇਆ ਜਾਵੇ। ਮਾਨ ਸਾਹਿਬ, ਜੇ ਗੱਲ ਕਰੀਏ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਗਏ ਨੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਹਜੇ ਤੱਕ ਭਾਰਤ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਆਪਾਂ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਵਾ ਸਕੀਆਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤੁਹਾਡੇ ਨਾਲ ਗੱਲ ਨਾਲ ਜਿਹੜਾ ਪਹਿਲਾਂ ਤੁਸੀਂ ਇਹ ਵਿਸ਼ਾ ਕੁਐਸਚਨ ਦਾ ਬਹੁਤ ਪੁੱਟ ਕੀਤਾ, ਇਹ ਹਰ ਬੰਦਾ ਪੱਤਰਕਾਰ ਸ਼ਾਇਦ ਨਾ ਚੁੱਕੇ ਗੱਲ ਅੱਜ ਦੀ ਡੇਟ 'ਚ। ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਅਧੂਰਾ ਦੇਸ਼ ਆਜ਼ਾਦੀ ਜਿਹੜੇ ਅੰਗਰੇਜ਼ ਦੇਣਾ ਚਾਹੁੰਦੇ ਸਨ, ਭਗਤ ਸਿੰਘ, ਸੁਖਦੇਵ, ਰਾਜਗੁਰੂ ਇਹੀ ਸੀ ਜਿਨ੍ਹਾਂ ਨੇ ਇਨਕਲਾਬ ਲਾ ਕੇ ਪੂਰਨ ਆਜ਼ਾਦੀ ਦਾ ਨਾਅਰਾ ਲਾਇਆ ਸੀ ਤੇ ਜਿਨ੍ਹਾਂ ਨੇ ਅਵਾਮ ਨੇ, ਲੋਕਾਂ ਨੇ ਇਹਨਾਂ ਦੀ ਸੋਚ ਨੂੰ ਅਡਾਪਟ ਕਰਦੇ ਸਾਰੇ ਨਾਲ ਲੱਗ ਗਏ। ਅਖੀਰ ਸਾਨੂੰ ਪੂਰਨ ਆਜ਼ਾਦੀ ਦੇ ਪਈ। ਪਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿਸ ਮਕਸਦ ਲਈ ਸ਼ਹੀਦ ਭਗਤ ਸਿੰਘ ਨੇ, ਸੁਖਦੇਵ ਨੇ, ਰਾਜਗੁਰੂ ਨੂੰ ਦੇਸ਼ ਆਜ਼ਾਦ ਕਰਾਈ, ਲੋਕਾਂ ਲਈ ਆਜ਼ਾਦੀ ਲਈ ਕਾਨੂੰਨ, ਸੰਵਿਧਾਨ, ਸਿਸਟਮ ਜਿਹੜਾ ਬਣਾਏ ਸੀ, ਇਨਕਲਾਬ ਬਣਾਏ ਸੀ, ਉਹਦੀ ਸਾਰੀ ਵਿਚਾਰਧਾਰਾ ਭੁੱਲ ਕੇ ਅੱਜ ਇਸ ਤੇ ਲੱਗੇਗਾ ਉਹਨਾਂ ਨੂੰ ਕੋਈ ਯਾਦ ਕਰਨ ਨੂੰ ਬਹੁਤ ਤਿਆਰ। ਸਿਰਫ ਹਾਂ ਕਾਗਜ਼ਾਂ ਦੇ ਵਿੱਚ ਜਾਂ ਬਾਹਰਲੇ ਦਿਖਾਵੇ ਦੇ ਸ਼ਹੀਦ ਭਗਤ ਸਿੰਘ ਦੇ ਦੇਸ਼ ਭਗਤ ਬਣਾ ਲੈਂਦੇ ਆ। ਅੱਜ ਦੇ ਕਿਸੇ ਵੀ ਮੈਂ ਕਿਹਾ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸ਼ਹੀਦ ਦਾ ਦਰਜਾ ਕਿਤੇ ਬੋਲੇ ਹੀ ਨਹੀਂ ਗਿਆ ਵੀ ਸ਼ਹੀਦ ਦਾ ਦਰਜਾ ਸੀ ਦਿੱਤਾ ਗਿਆ ਇਹਨੂੰ। ਤੇ ਸੁਪਰੀਮ ਕੋਰਟ 'ਚ ਵੀ ਕਿਸੇ ਰਿਟ ਪਾਈ ਸੀ ਹਾਈ ਕੋਰਟ 'ਚ ਵੀ ਉਹਨੂੰ ਸ਼ਹੀਦ ਉਹਦੇ 'ਚ ਵੀ ਨਹੀਂ ਮੰਨਿਆ ਗਿਆ। ਇਹ ਤਾਂ ਸਰਕਾਰ ਜਿਹੜੀ ਹੈ, ਇਹ ਸਰਕਾਰ ਨੂੰ ਲੋਕ ਕੀ ਕਹਿੰਦੇ, ਲੋਕਤੰਤਰ ਦੇਸ਼ ਹੈ, ਦੇਸ਼ ਆਜ਼ਾਦ ਹੈ ਤੇ ਲੋਕਤੰਤਰ ਦੇਸ਼ ਦੇ ਵਿੱਚ ਲੋਕ ਮੈਂ ਕਿਹਾ ਅੱਜ ਇਹ ਵੀ ਗੱਲ ਕਹਿਣ ਨੂੰ ਕੰਨੀ ਕਤਰਾਉਂਦੇ ਨੇ ਵੀ ਇਸ ਨੂੰ ਸ਼ਹੀਦ ਭਗਤ ਸਿੰਘ ਨੂੰ ਭਈ ਦਾ ਦਰਜਾ ਕਿਤੇ ਸਰਕਾਰ ਨੂੰ ਦਿੱਤਾ ਜਾਣਾ ਚਾਹੀਦਾ। ਮੈਂ ਕਿਹਾ ਸਾਰਿਆਂ ਨੂੰ ਇਹ ਆਵਾਜ਼ ਆਉਣੀ ਚਾਹੀਦੀ, ਦੇਸ਼ ਭਗਤ ਜੇ ਭਗਤ ਸਿੰਘ ਦੀ ਸੋਚ ਤੇ ਚੱਲਦੇ ਹੋ, ਦੇਸ਼ ਭਗਤ ਨਾਲ ਤੁਹਾਡਾ ਪਿਆਰ ਹੈ ਸ਼ਹੀਦ ਭਗਤ ਸਿੰਘ, ਤਾਂ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਵੀ ਐਮਐਲਏ ਮੰਤਰੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਸਾਡੇ ਸਾਡੀ ਵੱਲੋਂ ਵੀ ਇਹਨੂੰ ਸ਼ਹੀਦ ਦਾ ਦਰਜਾ ਜੇ ਨਹੀਂ ਦਿੱਤਾ ਗਿਆ ਤਾਂ ਜੋ ਪਿੱਛੇ ਦੇ ਹੁਣ ਤਾਂ ਦੇ ਦਿਓ।
ਬਿਲਕੁਲ ਜੀ ਬਿਲਕੁਲ, ਜਿਹੜੇ ਆਪਣੇ ਨੇਤਾਗਣ ਹੈ ਭਾਰਤ ਦੇਸ਼ ਦੇ, ਪ੍ਰੋਪਰਲੀ ਜੋ ਵੀ ਪਾਰਟੀਆਂ ਦੇ ਹੈਗੇ ਆ, ਜਦੋਂ ਵੀ ਕੋਈ ਜਨਮ ਦਿਹਾੜੇ ਹੁੰਦੇ ਆ ਆਪਣੇ ਸ਼ਹੀਦਾਂ ਦੇ ਜਾਂ ਸ਼ਹੀਦੀ ਦਿਹਾੜੇ ਹੁੰਦੇ ਆ, ਉਦੋਂ ਉਹਨਾਂ ਦੇ ਸਥਲਾਂ ਤੇ ਜਾ ਕੇ ਸ਼ਰਧਾ ਦੇ ਫੁੱਲ ਤਾਂ ਭੇਟ ਜ਼ਰੂਰ ਕਰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਦਾਅਵੇ ਕਰਦੇ ਆ ਵੀ ਹਜੇ ਤੱਕ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣ 'ਚ ਨਾਕਾਮ ਰਹੇ ਆ। ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਮੈਂ ਇਹ ਕਹਿਣੀ ਚਾਹੁੰਦਾ ਹਾਂ, ਰਾਜਨੀਤੀ ਕੱਲੀ ਵੋਟ ਰਾਜਨੀਤਿਕ ਨਾ ਰੱਖਣ। ਸ਼ਹੀਦ ਭਗਤ ਸਿੰਘ ਨੂੰ ਉਹਦੀ ਮਿੱਟੀ ਤੇ ਜਾ ਕੇ ਚੱਕ ਕੇ ਸਹੁੰ ਖਾਣੀ ਵੀ ਸ਼ਹੀਦ ਭਗਤ ਸਿੰਘ ਦੇ ਸੋਚ ਤੇ ਅਸੀਂ ਚੱਲਾਂਗੇ, ਉਸ ਤਰ੍ਹਾਂ ਦੇ ਲੋਕ ਜਿਹੜੇ ਹੈ ਜਾਂ ਕੋਈ ਲੀਡਰ ਹੈ, ਉਹ ਗੁੰਮਰਾਹ ਕਰ ਰਿਹਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਅੱਜ ਦਾ ਫਿਰ ਪਵਿੱਤਰ ਦਿਹਾੜਾ ਸਾਡੇ ਦੇਸ਼ ਲਈ ਜਾਂ ਦੇਸ਼ ਆਜ਼ਾਦ ਕਰਾਇਆ, ਇਹਨੂੰ ਸ਼ਹੀਦ ਦਾ ਦਰਜਾ ਜਿਹੜਾ ਹੈ ਇਹਨੂੰ ਦਿੱਤਾ ਜਾਣਾ ਚਾਹੀਦਾ। ਸਾਰੇ ਲੋਕਾਂ ਨੂੰ ਇਸ ਦਾ ਜਾਣਕਾਰੀ ਹੋਣੀ ਚਾਹੀਦੀ। ਇਹ ਕੋਈ ਸਾਨੂੰ ਕੋਈ ਸਵਾਲ ਨਾ ਪੁੱਛ ਕਿਸੇ ਸ਼ਰਧਾਂਜਲੀ ਹੈ। ਸਾਨੂੰ ਇਹ ਸਵਾਲ ਪੁੱਛਦੇ ਸ਼ਹੀਦ ਦਾ ਦਰਜਾ ਦਿੱਤਾ ਕਿ ਨਹੀਂ ਦਿੱਤਾ। ਲੋਕ ਕਹਿਣ ਨੂੰ ਤਿਆਰ ਨਹੀਂ, ਤੁਸੀਂ ਪੁੱਛ ਰਹੇ, ਅਸੀਂ ਕਹਿਣ ਨੂੰ ਤਿਆਰ ਹਾਂ ਵੀ ਜੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਸਾਡੀ ਸ਼ਰਧਾਂਜਲੀ ਹੈ ਤੇ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਜੇ ਗੱਲ ਕਰੀਏ ਅੱਜ ਆਪਣੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਹੈ, ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਦਾ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸ਼ਹੀਦੀ ਦਿਹਾੜੇ ਤੇ ਇੱਕ ਹੀ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਦਿਵਾਓ, ਫੇਰ ਗੱਲ ਬਣਨੀ ਆ। ਆਪਾਂ ਉਹਨਾਂ ਨੇ ਆਪਾਂ ਨੂੰ ਦੇਖ ਲਓ, ਆਪਾਂ ਨੂੰ ਆਜ਼ਾਦੀ ਦਵਾਈ ਹੈ ਨਾ, ਕਿੰਨਾ ਕੁਛ ਆਪਣੇ ਖਾਤਰ ਕੀਤਾ। ਉਹ ਚੀਜ਼ਾਂ ਨੂੰ ਯਾਦ ਰੱਖ ਕੇ ਮੈਂ ਸਰਕਾਰ ਨੂੰ ਇਹੀ ਅਪੀਲ ਕਰਦਾ ਵੀ ਆਪਣੇ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਦਿਵਾਓ, ਇਹ ਸੱਚੀ ਸ਼ਰਧਾਂਜਲੀ ਹੋਊਗੀ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਊਗੀ।
ਅਸੀਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਅੱਜ ਆਪਾਂ ਗੱਲਬਾਤ ਕੀਤੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਬਠਿੰਡਾ ਦੇ ਲੋਕਾਂ ਨਾਲ ਅਤੇ ਬਠਿੰਡੇ ਦੇ ਲੋਕਾਂ ਦਾ ਕਹਿਣਾ ਹੈ ਵੀ ਸਾਡੇ ਸ਼ਹੀਦਾਂ ਨੂੰ ਸਰਕਾਰਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣਾ ਚਾਹੀਦਾ ਹੈ, ਇਹ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਅਸੀਂ ਵੀ Bharat Di Awaaz ਵੱਲੋਂ ਭਾਰਤ ਦੇਸ਼ ਦੀ ਸਰਕਾਰਾਂ ਨੂੰ ਕਰਦੇ ਹਾਂ ਅਪੀਲ, ਸਾਡੇ ਸ਼ਹੀਦਾਂ ਨੂੰ ਦਿਵਾਇਆ ਜਾਵੇ ਸ਼ਹੀਦ ਦਾ ਦਰਜਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Bharat Di Awaaz, Bathinda. ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ, ਤੁਸੀਂ ਦੇਖਦੇ ਰਹੋ Bharat Di Awaaz।